ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਰਿਸ਼ਤੇ ਹੋਏ ਤਾਰ-ਤਾਰ, ਕੁੜੀ ਦੇ ਪਿੱਛੇ ਭਰਾ ਨੇ ਮਾਰ ਮੁਕਾਇਆ ਵੱਡਾ ਭਰਾ, ਹੋਇਆ ਫਰਾਰ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਹੋ ਰਹੇ ਅਤਿਆਚਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ, ਬਟਾਲਾ ਦੇ ਵਿੱਚ ਵੱਖੋ ਵੱਖਰੇ ਬਾਜ਼ਾਰਾਂ ਦੇ ਵਿੱਚ ਕੱਢਿਆ ਗਿਆ ਮਾਰਚ, ਕੇਂਦਰ ਸਰਕਾਰ ਦੇ ਨਾਮ ਤਹਿਸੀਲਦਾਰ ਨੂੰ ਸੌਂਪਿਆ ਮੰਗ ਪੱਤਰ। ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਆਏ ਚੋਰ ਕਰ ਗਏ ਵੱਡੀ ਵਾਰਦਾਤ, ਹਥਿਆਰਾਂ ਦੀ ਨੋਕ ਤੇ ਦੁਕਾਨਦਾਰ ਤੋਂ 60,000 ਰੁਪਏ ਲੈ ਕੇ ਹੋਏ ਫਰਾਰ। ਪੈਸਿਆਂ ਦੇ ਖਾਤਰ ਨੂੰਹ ਪੁੱਤ ਦੇ ਵੱਲੋਂ ਬਿਰਧ ਮਾਂ ਦੀ ਕੁੱਟਮਾਰ, ਬੇਇੱਜ਼ਤੀ ਨਾ ਸਹਾਰਦਿਆਂ ਬਿਰਧ ਮਾਂ ਨੇ ਫਾਹਾ ਲਾ ਜੀਵਨ ਲੀਲਾ ਸਮਾਪਤ ਕਰਨ ਦੀ ਕੀਤੀ ਕੋਸ਼ਿਸ਼, ਹੋਈ ਮੌਤ। ਜਲੰਧਰ ਬੱਸ ਸਟੈਂਡ ਦੇ ਨੇੜੇ ਦੇਰ ਰਾਤ ਜੰਮ ਕੇ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਬੱਸ ਸਟੈਂਡ ਦੇ ਕੋਲ ਰੋਟੀ ਪੈਕ ਕਰਵਾਉਣ ਆਇਆ ਇੱਕ ਵਿਅਕਤੀ, ਜਿਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇੱਥੇ ਇੱਕ ਮਹਿਲਾ ਦੇ ਵੱਲੋਂ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਜਦ ਉਸਨੇ ਰੋਕਿਆ ਤਾਂ ਮਹਿਲਾ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਉਸ ਦਾ ਕਹਿਣਾ ਹੈ ਕਿ ਮਹਿਲਾ ਜੋ ਕਿ ਉੱਥੇ ਦੇਹ ਵਪਾਰ ਦਾ ਧੰਦਾ ਕਰ ਰਹੀ ਸੀ। ਉਧਰ ਦੂਜੇ ਪਾਸੇ ਉਕਤ ਮਹਿਲਾ ਨੇ ਵਿਅਕਤੀ ਤੇ ਹੀ ਛੇੜਛਾੜ ਦੇ ਇਲਜ਼ਾਮ ਲਗਾਏ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਜੋ ਕਿ ਰੋਟੀ ਲੈਣ ਦੇ ਲਈ ਬੱਸ ਸਟੈਂਡ ਦੇ ਨੇੜੇ ਪਹੁੰਚਦਾ ਹੈ ਤਾਂ ਇਸ ਦਾ ਕਹਿਣਾ ਹੈ ਕਿ ਮਹਿਲਾ ਬਾਹਰ ਤੋਂ ਆਏ ਕੁਝ ਮੁੰਡਿਆਂ ਨੂੰ ਗਾਲਾਂ ਕੱਢ ਰਹੀ ਸੀ। ਜਦ ਉਸ ਦੇ ਵੱਲੋਂ ਮੁੰਡਿਆਂ ਤੋਂ ਪੁੱਛਿਆ ਗਿਆ ਹੈ ਤਾਂ ਉਹਨਾਂ ਦੱਸਿਆ ਕਿ ਮਹਿਲਾ ਨਸ਼ੇ ਦੇ ਵਿੱਚ ਧੁੱਤ ਹੈ ਤੇ ਦੇਹ ਵਪਾਰ ਦੀ ਡੀਲ ਕਰ ਰਹੀ ਹੈ। ਇਸ ਵਿਅਕਤੀ ਨੇ ਵੀ ਇਲਜ਼ਾਮ ਲਗਾਏ ਨੇ ਕਿ ਮਹਿਲਾ ਨੌਜਵਾਨਾਂ ਦੇ ਪਿੱਛੇ ਪਈ ਹੋਈ ਸੀ ਕਿ ਉਹ ਫ੍ਰੀ ਦੇ ਵਿੱਚ ਵੀ ਉਹਨਾਂ ਦੇ ਨਾਲ ਚੱਲ ਪਵੇਗੀ, ਬਸ ਉਸ ਨੂੰ ਨਸ਼ਾ ਦਵਾ ਦੇਣ। ਉੱਥੇ ਹੀ ਇਸ ਵਿਅਕਤੀ ਨੇ ਇਲਜ਼ਾਮ ਲਗਾਏ ਨੇ ਕਿ ਮਹਿਲਾ ਦੇ ਵੱਲੋਂ ਉਹਨਾਂ ਤੇ ਪਥਰਾਅ ਵੀ ਕੀਤਾ ਗਿਆ। ਦੂਜੇ ਪਾਸੇ ਮਹਿਲਾ ਦੇ ਵੱਲੋਂ ਇਲਜ਼ਾਮਾਂ ਨੂੰ ਗਲਤ ਤੇ ਬੇਬੁਨਿਆਦ ਦੱਸਿਆ ਗਿਆ। ਉਸ ਦਾ ਕਹਿਣਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਉਸ ਦੇ ਨਾਲ ਛੇੜਛਾੜ ਕੀਤੀ ਗਈ ਹੈ, ਉਹ ਬੱਸ ਸਟੈਂਡ ਆਈ ਸੀ ਤੇ ਇਸੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ। ਹਾਲਾਂਕਿ ਕੁਝ ਦੇਰ ਬਾਅਦ ਜਿਹੜੀ ਮਹਿਲਾ ਹੈ ਉਹ ਅਜੀਬ ਹਰਕਤਾਂ ਕਰਨ ਲੱਗ ਪੈਂਦੀ ਹੈ ਤੇ ਬਾਤਚੀਤ ਕਰਦੀ ਹੋਈ ਹੀ ਉੱਥੋਂ ਫਰਾਰ ਹੋ ਜਾਂਦੀ ਹੈ।
ਇੰਦਰਜੀਤ ਹੈ ਭਾਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਮਕਸੂਦਾਂ ਦਾ ਭਾਜੀ।
ਮਕਸੂਦਾ ਦਾ। ਅੱਛਾ, ਉਦਾਂ ਕੀ ਗੱਲ ਕੀ ਇਹਨਾਂ ਨਾਲ ਤੁਹਾਡੀ?
ਭਾਜੀ, ਇਹਦੇ ਨਾਲ ਕੋਈ, ਮੈਂ ਰੋਟੀ ਪੈਕ ਕਰਾਉਣ ਆਇਆ ਸੀ ਇੱਥੇ।
ਜੀ।
ਤੇ ਇੱਥੇ ਦੋ ਤਿੰਨ ਮੁੰਡੇ ਹੈਗੇ ਸੀ, ਉਹਨਾਂ ਨੂੰ ਇਹ ਗਾਲਾਂ ਕੱਢਦੀ ਪਈ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਕੀ ਗੱਲ ਹੋਈ? ਤੇ ਇਹ ਭਾਜੀ ਡੀਲ ਕਰਦੀ ਪਈ ਸੀ ਉਹਨਾਂ ਨਾਲ।
ਓਕੇ।
ਰਿਗਾਰਡਿੰਗ। ਤੇ ਇਹਨਾਂ ਨੂੰ ਪੁੱਛਿਆ ਕੀ ਕੀ ਗੱਲ ਹੋਈ ਹੈ? ਇਹ ਭਾਜੀ ਗਾਲਾਂ ਕੱਢਣ ਲੱਗੀ। ਇਹ ਉਹਨੂੰ ਆਫਰ ਦਿੰਦੀ ਪਈ ਸੀ ਕਿ ਮੈਂ ਤੁਹਾਨੂੰ ਮਤਲਬ ਫ੍ਰੀ 'ਚ ਇਦਾਂ ਕਰ ਦੂੰਗੀ, ਤੁਸੀਂ ਮੈਨੂੰ ਚਿੱਟਾ ਕਰਾ ਦਿਓ।
ਨੂੰਹ ਪੁੱਤਰ ਦੀ ਕੁੱਟਮਾਰ ਦਾ ਸ਼ਿਕਾਰ ਹੋਈ ਬਿਰਧ ਮਹਿਲਾ, ਜਿਸ ਦੇ ਵੱਲੋਂ ਪੱਖੇ ਦੇ ਨਾਲ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਆਖਰਕਾਰ 12ਵੇਂ ਦਿਨ ਉਸ ਮਹਿਲਾ ਨੇ ਦਮ ਤੋੜ ਦਿੱਤਾ। ਤਾਂ ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਉਕਤ ਮਹਿਲਾ ਜਸਵੀਰ ਕੌਰ, ਜੋ ਕਿ ਪਿੰਡ ਨੂਰਪੁਰ ਜਨੂਹਾ ਦੀ ਰਹਿਣ ਵਾਲੀ ਹੈ, ਤੇ ਉਸ ਦੇ ਵੱਲੋਂ ਆਪਣੀ ਘਰੇਲੂ ਜ਼ਮੀਨ ਵੇਚ ਕੇ ਹਿੱਸਾ ਨੂੰਹ ਤੇ ਪੁੱਤਰ ਨੂੰ ਦੇ ਦਿੱਤਾ ਗਿਆ ਸੀ। ਨੂੰਹ ਤੇ ਪੁੱਤਰ ਨੇ ਆਪਣੇ ਹਿੱਸੇ ਦੇ ਪੈਸੇ ਲੈਣ ਦੇ ਬਾਵਜੂਦ ਵੀ ਬਾਕੀ ਪੈਸੇ ਵੀ ਉਹ ਹੜਪਣਾ ਚਾਹੁੰਦੇ ਸਨ ਤੇ ਪੈਸਿਆਂ ਦੀ ਮੰਗ ਨੂੰ ਲੈ ਕੇ ਅਕਸਰ ਹੀ ਕੁੱਟਮਾਰ ਵੀ ਕੀਤੀ ਜਾਂਦੀ ਸੀ। ਬੀਤੀ 7 ਅਗਸਤ ਨੂੰ ਵੀ ਜਿਹੜੀ ਇਹ ਮਹਿਲਾ ਹੈ, ਇਸ ਦੀ ਨੂੰਹ ਪੁੱਤਰ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮਹਿਲਾ ਆਪਣੀ ਧੀ ਤੇ ਭਰਜਾਈ ਨੂੰ ਝਗੜਾ ਨਿਬੇੜਨ ਦੇ ਲਈ ਘਰ ਬੁਲਾਉਂਦੀ ਹੈ। ਆਪਸੀ ਗੱਲਬਾਤ ਦੇ ਦੌਰਾਨ ਨੂੰਹ ਪੁੱਤਰ ਦੇ ਵੱਲੋਂ ਇਸ ਮਹਿਲਾ ਦੀ ਕੁੱਟਮਾਰ ਕਰ ਦਿੱਤੀ ਜਾਂਦੀ ਹੈ ਤੇ ਰਿਸ਼ਤੇਦਾਰਾਂ ਦੇ ਵੱਲੋਂ ਹੋਈ ਬੇਇੱਜ਼ਤੀ ਤੇ ਕੁੱਟਮਾਰ ਨਾ ਸਹਾਰਦੇ ਹੋਏ ਉਕਤ ਮਹਿਲਾ ਜਸਵੀਰ ਕੌਰ ਨੇ ਪੱਖੇ ਦੇ ਨਾਲ ਫਾਹਾ ਲਾ ਲਿਆ ਸੀ ਤੇ ਉਸ ਨੂੰ ਤੁਰੰਤ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਲਿਜਾਇਆ ਗਿਆ ਸੀ, ਜਿੱਥੇ ਉਹ ਪਿਛਲੇ ਕਈ ਦਿਨਾਂ ਤੋਂ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਸੀ ਤੇ ਅਖੀਰਕਾਰ 12ਵੇਂ ਦਿਨ ਉਸ ਦੀ ਮੌਤ ਹੋ ਗਈ ਹੈ। ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਇਸੇ ਦੌਰਾਨ ਤਫਤੀਸ਼ੀ ਅਫਸਰ ਕੁਲਦੀਪ ਸਿੰਘ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਨੂੰਹ ਤੇ ਪੁੱਤ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਆਖਰ ਹੁਣ ਵੇਖਣਾ ਹੋਏਗਾ ਕਿ ਆਖਰ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਕੀ ਸਜ਼ਾ ਮਿਲਦੀ ਹੈ।
ਬੇਟੇ, ਜਿਹੜੀ ਔਰਤ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਮੰਮੀ ਲੱਗਦੇ।
ਕਿਵੇਂ ਉਹਨਾਂ ਦੀ ਮੌਤ ਹੋਈ ਹੈ?
ਮੇਰੀ ਜਿਹੜੀ ਛੋਟੀ ਭਰਜਾਈ ਤੇ ਭਰਾ ਨੂੰ ਕੁੱਟਦੇ ਮਾਰਦੇ ਸੀਗੇ, ਇਹਨਾਂ ਦੀ ਵਜ੍ਹਾ ਨਾਲ ਉਹਦੀ ਮੌਤ ਹੋਈ ਹੈ।
ਕਿਵੇਂ ਹੋਈ ਮੌਤ ਉਹਨਾਂ ਦੀ?
ਇੱਕ ਦਿਨ ਪਹਿਲਾਂ ਇਹਨਾਂ ਨੇ ਕੁੱਟਿਆ ਮਾਰਿਆ ਉਹਨੂੰ। ਅਸੀਂ ਇਹਨਾਂ ਦੇ ਘਰੇ ਫੈਸਲਾ ਕਰਾਉਣ ਲਈ ਆਏ ਸੀਗੇ ਤੇ ਮੇਰੀ ਮੰਮੀ ਨੇ ਸਾਨੂੰ ਪਾਣੀ ਪਿਲਾਇਆ ਤਾਂ ਅੰਦਰ ਚਲ ਗਈ। ਬਾਅਦ ਵਿੱਚ ਅੰਦਰ ਜਾ ਕੇ ਦੇਖਿਆ ਤਾਂ ਮੰਮੀ ਲਟਕੀ ਹੋਈ ਸੀ।
ਇਹ ਕਿਸ ਦਿਨ ਦੀ ਘਟਨਾ ਹੈ ਉਹ?
ਇਹ 7 ਤਰੀਕ ਦੀ।
ਤੁਸੀਂ ਉੱਥੇ ਮੌਜੂਦ ਸੀਗੇ?
ਹਾਂਜੀ।
ਤੇ ਤੁਸੀਂ ਉਹਨੇ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਮੈਨੂੰ ਇਹ ਤੰਗ ਪਰੇਸ਼ਾਨ ਕਰਦੇ ਆ?
ਹਾਂਜੀ, ਇੱਕ ਦਿਨ ਪਹਿਲਾਂ ਮੈਨੂੰ ਫੋਨ ਕੀਤਾ ਸੀਗਾ ਕਿ ਇਹ ਮੈਨੂੰ ਕੁੱਟਦੀ ਮਾਰਦੀ ਆ, ਮੇਰੇ ਨਾਲ ਲੜਾਈ ਝਗੜਾ ਕਰਦੀ ਆ।
ਹਾਂ।
ਅਸੀਂ ਉਹਦਾ ਦੇਖਣ ਗਏ ਸੀ, ਅਸੀਂ ਕਿਹਾ ਕੋਈ ਗੱਲ ਨਹੀਂ, ਸਮਝਾ ਕੇ ਜਾਂਦੇ ਹਾਂ ਉਹਨੂੰ ਤੂੰ ਇੱਦਾਂ ਨਾ ਕਰ।
ਉਹ ਜਿਹੜਾ ਉਹਦਾ ਸਹੁਰਾ ਪਰਿਵਾਰ ਸੀ, ਪਹਿਲੋਂ ਹੀ ਕੁੱਟਮਾਰ ਕਰਦਾ ਸੀਗਾ?
ਨਹੀਂ, ਇਹਨੇ ਆ ਜਿਹੜੀ ਨਵੀਂ ਵਹੁਟੀ ਆਈ ਸੀ, ਇਹਨੇ ਇਹ ਕੰਮ ਕੀਤਾ, ਕੁੱਟਣ ਮਾਰਨ ਦਾ।
ਮਤਲਬ ਜਿਹੜੀ ਤੁਹਾਡੀ ਭਰਜਾਈ ਆ, ਉਹ ਤੰਗ ਪਰੇਸ਼ਾਨ ਕਰਦੀ ਸੀ?
ਹਾਂਜੀ, ਤੇ ਭਰਾ ਨੇ ਤੇ ਭਰਜਾਈ ਨੇ ਦੋਨਾਂ ਨੇ ਇਹ ਕੰਮ ਕੀਤਾ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਕਾਰਵਾਈ ਕਰਦੀ ਪਈ ਆ ਹੁਣ।
ਤੁਹਾਡੇ ਭਰਾ ਭਰਜਾਈ ਜਿਹੜੇ ਕਥਿਤ ਦੋਸ਼ੀ ਸੀ, ਉਹਨਾਂ ਤੇ ਕਾਰਵਾਈ ਪੁਲਿਸ ਨੇ ਕੀਤੀ ਹੈ ਜੀ?
ਨਹੀਂ, ਉਹ ਕਹਿੰਦੇ ਅਸੀਂ ਲੈ ਕੇ ਆਉਂਦੇ ਹਾਂ ਉਹਨਾਂ ਨੂੰ, ਜਾ ਕੇ ਕਰਦੇ ਹਾਂ ਕਾਰਵਾਈ।
ਠੀਕ ਹੈ। ਕੀ ਮੰਗ ਕਰਦੇ ਆ?
ਬਸ ਮੇਰੀ ਮੰਮੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਉਹਨਾਂ 'ਤੇ ਕਾਰਵਾਈ ਹੋਵੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੈਂ ਜੀ ਕੁਲਬੀਰ ਸਿੰਘ ਖਹਿਰਾ, ਲੰਬੜਦਾਰ ਪਿੰਡ ਰਾਮਗੜ੍ਹ, ਸਰਦਾਰ ਨਿਰਮਲ ਸਿੰਘ ਸਰਪੰਚ, ਸਰਦਾਰ ਲਖਬੀਰ ਸਿੰਘ ਮੈਂਬਰ ਪੰਚਾਇਤ ਤੇ ਜੀ ਲੜਕੀ ਦਾ ਬਾਪ ਆ ਜੀ, ਇਹਨਾਂ ਨੂੰ ਲੁੱਟਣਾ ਇਹਨਾਂ ਦਾ ਨਾਂ ਜੀ। ਸਾਡੇ ਪਿੰਡ ਦੀ ਬੇਟੀ ਜੋ ਪਿਛਲੇ ਕੁਝ ਦਿਨ ਪਹਿਲੇ ਪਰਿਵਾਰ ਦੇ ਝਗੜੇ ਕਾਰਨ ਉਸ ਦੀ ਮੌਤ ਹੋ ਗਈ ਅੱਜ ਕੱਲ੍ਹ। ਸੋ ਅੱਜ ਥਾਣੇ ਵਾਲਿਆਂ ਨੇ ਉਹਦੇ ਖਿਲਾਫ FIR ਦੋ ਵਿਅਕਤੀਆਂ ਦੇ ਖਿਲਾਫ।
ਕੀ ਕਾਰਨ ਰਹੇ ਮੌਤ ਦੇ?
ਮੌਤ ਦਾ ਕਾਰਨ ਜੀ ਉਹਦਾ ਪਰਿਵਾਰਕ ਉਹ ਪੈਸਿਆਂ ਦੇ, ਉਹਦੇ ਹਸਬੈਂਡ ਨੇ ਜ਼ਮੀਨ ਵੇਚੀ ਸੀਗੀ,
ਆਪਸੀ ਲੜਾਈ ਝਗੜਾ।
ਜੀ।
ਉਹ ਲੜਕੀ ਨਾਲ ਪੈਸੇ ਜਮ੍ਹਾਂ ਕਰਾਏ ਸੀਗੇ।
ਜੀ।
ਛੋਟਾ ਬੇਟਾ ਉਹਦੇ ਨਾਲ ਲੜਦਾ ਸੀਗਾ ਪੈਸੇ ਲੈਣ ਦੇਣ ਤੋਂ। ਇਸ ਲੜਾਈ ਨੂੰ ਵੱਧਦੀ ਵੱਧਦੀ ਉਹਨੇ ਇਹ ਰੂਪ ਧਾਰ ਲਿਆ ਜੀ।
ਮਤਲਬ ਉਹਨਾਂ ਨੇ ਸੁਸਾਈਡ ਕੀਤਾ?
ਹਾਂ, ਉਹਨੇ ਸੁਸਾਈਡ ਕੀਤਾ ਜੀ।
ਕਦੋਂ ਦੀ ਇਹ ਘਟਨਾ ਹੈ?
ਇਹ 7 ਤਰੀਕ ਦੀ।
ਜੀ।
ਜੀ।
ਤੇ ਉਸ ਤੋਂ ਬਾਅਦ ਉਹ ਜੇਰੇ ਇਲਾਜ ਸੀ?
ਉਹ ਜੇਰੇ ਇਲਾਜ ਸੀਗੀ ਜੀ। ਪੁਲਿਸ ਨੂੰ ਅਸੀਂ ਕਈ ਵਾਰੀ ਅਪਰੋਚ ਕੀਤੀ, ਉਹ ਕਹਿੰਦੇ ਜਦ ਤੱਕ ਫਾਈਨਲ ਕੋਈ ਜਾਂ ਲੜਕੀ ਠੀਕ ਨਹੀਂ ਹੁੰਦੀ ਜਾਂ ਉਹਦੀ ਡੈਥ ਨਹੀਂ ਹੁੰਦੀ, ਤਦ ਤੱਕ ਅਸੀਂ ਕਾਰਵਾਈ ਨਹੀਂ ਕਰ ਸਕਦੇ। ਇਹਨਾਂ ਨੇ ਬੰਦੇ ਫੜ ਕੇ ਲਿਆਂਦੇ ਵੀ ਸੀਗੇ, ਪਰ ਇਹਨਾਂ ਨੇ ਪੰਚਾਇਤ ਦੀ ਕਹਿਣ ਤੇ ਛੱਡ ਦਿੱਤੇ ਸੀਗੇ। ਹੁਣ ਇਸ ਵੇਲੇ ਉਹ ਲੜਕੀ ਦੀ ਡੈਥ ਹੋ ਗਈ ਹੈ ਜੀ, ਜੋ ਕਿ ਪੁਰਾਣੀ IPC ਧਾਰਾ 306 ਦੇ ਇਹਨਾਂ ਨੇ FIR launch ਕੀਤੀ ਹੈ ਜੀ। ਕਾਪੀ ਮਿਲਣ ਤੇ ਤੁਹਾਨੂੰ ਅਸੀਂ।
ਇਸ ਜੁਰਮ ਦੇ ਵਿੱਚ ਕਿੰਨੇ ਵਿਅਕਤੀ ਨਾਮਜ਼ਦ ਕੀਤੇ?
ਦੋ ਜੀ, ਜਿਹੜੀ ਉਹ ਲੇਡੀ ਮਰੀ ਆ ਜੀ, ਉਹਦਾ ਛੋਟਾ ਬੇਟਾ ਤੇ ਨੂੰਹ ਜੀ।
ਕੀ ਪੁਲਿਸ ਨੇ ਉਹਨਾਂ ਦੀ ਗ੍ਰਿਫਤਾਰੀ ਪਾਤੀ ਹੈ?
ਨਹੀਂ, ਪੁਲਿਸ ਨੇ ਸਾਨੂੰ ਯਕੀਨ ਦਿਵਾਇਆ ਕਿ ਜਲਦ ਤੁਰੰਤ ਅਸੀਂ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ।
ਜੀ। ਕੀ ਮੰਗ ਕਰਦੇ ਹੋ?
ਬਸ ਅਸੀਂ ਇਸੇ ਇਨਸਾਫ ਮਿਲਣਾ ਚਾਹੀਦਾ, ਗਰੀਬ ਗਰੀਬ ਪਰਿਵਾਰ ਆ ਔਰ ਇਮੀਡੀਏਟ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਧੰਨਵਾਦ। ਹਾਂਜੀ ਸਰ, ਜਿਹੜੀ ਔਰਤ ਵੱਲੋਂ ਸੁਸਾਈਡ ਕੀਤਾ ਗਿਆ, ਇਹ ਕੀ ਪੂਰਾ ਮਾਮਲਾ?
ਇਹ 8 ਅਗਸਤ ਦੀ ਗੱਲ ਹੈਗੀ ਹੈ। ਮੈਂ ਥਾਣਾ ਡਿਊਟੀ ਅਫਸਰ ਹਾਜ਼ਰ ਸੀਗਾ ਤੇ ਮੁਨਸ਼ੀ ਨੂੰ ਫੋਨ ਆਇਆ ਕੰਟਰੋਲ ਤੋਂ ਵੀ ਨੂਰਪੁਰ ਜਨੂਹਾ ਵਿੱਚ ਕਿਸੇ ਲੇਡੀ ਨੇ ਫਾਹਾ ਲੈ ਲਿਆ ਹੈਗਾ, ਜਾ ਕੇ ਦੇਖੋ। ਫਿਰ ਪਤਾ ਕੀਤਾ ਜਾ ਕੇ ਉਹਦਾ ਤੇ ਬਚ ਗਈ ਸੀ ਵੈਸੇ। ਫਾਹਾ ਲਿਆ ਸੀ ਅੰਦਰ ਪੱਖੇ ਨਾਲ ਲਮਕ ਕੇ ਬਚ ਗਈ। ਉਹਨਾਂ ਦੇ ਇਲਾਜ ਬੱਟੇ ਉਹਨਾਂ ਦੇ ਬੱਚੇ ਸੀਗੇ, ਲੈ ਕੇ ਗਏ ਉਹਨਾਂ ਨੂੰ ਹਸਪੀਟਲ। ਪਹਿਲਾਂ ਕਪੂਰਥਲੇ ਲੈ ਗਏ, ਫਿਰ ਅੰਮ੍ਰਿਤਸਰ ਲੈ ਗਏ, ਗੁਰੂ ਰਾਮਦਾਸ ਹਸਪੀਟਲ ਵੀ ਰਹੀ ਹੈਗੀ ਹੈ। ਲੇਕਿਨ ਉਹ ਕਾਫੀ ਦਿਨ ਨਾ ਉੱਥੇ ਦਾਖਲ ਰਹਿਣ ਤੋਂ ਬਾਅਦ ਕੱਲ੍ਹ ਉਹਦੀ 18 ਤਰੀਕ ਨੂੰ ਡੈਥ ਹੋ ਗਈ ਹੈ ਤੇ ਉਹਦੀ ਹੁਣ ਅਸੀਂ ਕਾਰਵਾਈ ਕਰਦੇ ਪਏ ਹੈਗੇ ਆ।
ਮਤਲਬ ਇਹਦੇ ਵਿੱਚ ਪਿੱਛੇ ਕਾਰਨ ਕੀ ਸੀਗੇ ਉਹਦੇ ਸੁਸਾਈਡ ਕਰਨ ਦੇ?
ਕਾਰਨ ਇਹਦਾ ਇੱਕ ਛੋਟਾ ਮੁੰਡਾ ਹੈਗਾ ਰਵੀ ਤੇ ਉਹਦੇ ਵਿਆਹ ਨੂੰ ਹੋਇਆ ਹੈਗਾ 4 ਕੁ ਮਹੀਨੇ ਹੀ ਤੇ ਨੂੰਹ ਉਹਦੀ ਹੈਗੀ ਕਾਜਲ, ਉਹਨਾਂ ਨਾਲ ਨਹੀਂ ਬਣਦੀ ਸੀ ਕੁਛ ਉਹਦੀ।
ਜੀ। ਜੀ। ਜੀ।
ਤੇ ਮਾਤਾ ਦੇ ਨਾਂ ਤੇ ਕੋਈ ਥੋੜ੍ਹੇ ਬਹੁਤੇ ਪੈਸੇ ਸੀਗੇ ਬਜ਼ੁਰਗ ਨੇ ਲਾਏ ਤੇ 45 ਸਾਲ ਏਜ ਹੈ ਤੇ ਦੁਬਾਰਾ ਸ਼ਾਦੀ ਕਰਕੇ ਇੱਥੇ ਆਏ ਸੀਗੇ ਤੇ ਉਹ ਪੈਸਿਆਂ ਦੇ ਲਾਲਚ ਵਿੱਚ ਜਿਹੜੇ ਨੂੰਹ ਤੇ ਮੁੰਡਾ ਇਹਨੂੰ ਤੰਗ ਕਰਦੇ ਸੀਗੇ, ਉਹ ਤੋਂ ਲੜਾਈ ਰਹਿੰਦੀ ਸੀਗੀ।
ਜੀ। ਜੀ।
ਉਹ ਪਰੇਸ਼ਾਨ ਹੋ ਕੇ ਫਿਰ ਉਹਨੂੰ ਪੱਖੇ ਨਾਲ ਫਾਹਾ ਲੈ ਲਿਆ।
ਤੇ ਕਿੰਨੇ ਲੋਕ ਜਿਹੜੇ ਇਸ ਜੋ ਨਾਮਜ਼ਦ ਕੀਤੇ ਜੀ?
ਦੋ ਕੀਤੇ ਹੈਗੇ ਜਿਹਨਾਂ ਤੋਂ ਤੰਗ ਸੀਗੀ ਉਹ, ਉਹਦਾ ਬੇਟਾ ਹੀ ਛੋਟਾ ਰਵੀ ਤੇ ਨੂੰਹ ਕਾਜਲ ਹੈਗੀ ਹੈ।
ਜੀ।
ਬਠਿੰਡਾ ਦੇ ਪੋਸ਼ ਇਲਾਕੇ ਕਮਲਾ ਨਹਿਰੂ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬੀਤੀ ਦੇਰ ਰਾਤ ਈ ਰਿਕਸ਼ਾ ਤੇ ਸਵਾਰ ਹੋ ਕੇ ਆਏ ਚਾਰ ਨੌਜਵਾਨ, ਜਿਨ੍ਹਾਂ ਦੇ ਵੱਲੋਂ ਇੱਕ ਦੁਕਾਨਦਾਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਇਹਨਾਂ ਵੱਲੋਂ 60,000 ਦੇ ਕਰੀਬ ਨਕਦੀ ਲੁੱਟੀ ਗਈ ਹੈ। ਦੱਸ ਦਈਏ ਕਿ ਮੌਕੇ ਤੇ ਪੁਲਿਸ ਜਦ ਜਾਂਚ ਦੇ ਲਈ ਪਹੁੰਚੀ ਹੈ ਤਾਂ ਸੀਸੀਟੀਵੀ ਕੈਮਰੇ ਫਰੋਲੇ ਜਾ ਰਹੇ ਨੇ। ਲੁੱਟ ਖੋਹ ਕਰਨ ਵਾਲੇ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਬੀਤੀ ਦੇਰ ਰਾਤ ਜਦ ਈ ਸਰਵਿਸ ਨਾਮਕ ਦੁਕਾਨ ਤੇ ਦੋ ਨੌਜਵਾਨ ਮੂੰਹ ਬੰਨ੍ਹ ਕੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ, ਜਿਨ੍ਹਾਂ ਦੇ ਕੋਲ ਤੇਜ਼ਧਾਰ ਹਥਿਆਰ ਸਨ, ਤਾਂ ਇਸੇ ਦਰਮਿਆਨ ਇੱਕ ਨੌਜਵਾਨ ਦੁਕਾਨ ਦੇ ਬਾਹਰ ਮੌਜੂਦ ਸੀ ਤੇ ਇੱਕ ਈ ਰਿਕਸ਼ਾ ਦੇ ਵਿੱਚ ਬੈਠਾ ਇਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਦੁਕਾਨ ਦੇ ਅੰਦਰ ਵੜੇ ਦੋ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਵਿਖਾ ਕੇ ਪੈਸਿਆਂ ਦੀ ਲੁੱਟ ਕੀਤੀ ਗਈ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉੱਥੋਂ ਰਫੂ ਚੱਕਰ ਹੋ ਗਏ ਨੇ। ਇੱਥੇ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਨੂੰ ਸੂਚਨਾ ਦਿੱਤੇ ਜਾਣ ਦੇ ਬਾਵਜੂਦ ਵੀ ਪੁਲਿਸ ਦੇਰੀ ਦੇ ਨਾਲ ਪਹੁੰਚੀ। ਉਧਰ ਇਸ ਘਟਨਾ ਦੇ ਸੰਬੰਧੀ ਥਾਣਾ ਕੈਂਟ ਪੁਲਿਸ ਜੋ ਕਿ ਮੌਕੇ ਤੇ ਪਹੁੰਚੀ ਤਾਂ ਏਐਸਆਈ ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਦੁਕਾਨਦਾਰ ਦੇ ਬਿਆਨਾਂ ਤੇ ਕੇਸ ਦਰਜ ਕਰ ਲਿਆ ਗਿਆ, 60,000 ਦੇ ਕਰੀਬ ਦੀ ਲੁੱਟ ਹੋਈ ਹੈ ਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਦਿਨੇਸ਼ ਮੇਰਾ ਨਾਮ ਹੈ ਜੀ। ਇੱਥੇ ਲੁੱਟ ਖੋਹ ਹੋਈ ਹੈ ਜੀ। ਦੋ ਬੰਦੇ ਅੰਦਰ ਗਏ ਆ, ਠੀਕ ਹੈ ਜੀ, ਕੱਪੜਾ ਬੰਨ੍ਹ ਕੇ ਗਏ ਆ ਦੋਨੇ। ਥੋੜਾ ਬਹੁਤ ਹੱਥਾਪਾਈ ਵੀ ਹੋਈ, ਤੂੰ ਮੈਂ ਵੀ ਹੋਈ ਹੈ। ਫਿਰ ਵੀ ਦੇਖੋ, ਜਿੰਨਾ ਵੀ ਰਕਮ ਲੈ ਕੇ ਗਏ ਆ, ਉਹ ਤਾਂ ਦੇਖੋ ਐਗਜ਼ੈਕਟਲੀ ਉਹਨਾਂ ਨੂੰ ਪਤਾ ਹੈ, ਠੀਕ ਹੈ ਜੀ। ਉਹ ਭੱਜੇ ਆ ਪਿੱਛੇ ਆਟੋ ਦੇ, ਆਟੋ ਵਾਲਾ ਤੀਸਰਾ ਬੰਦਾ ਸੀਗਾ, ਦੋ ਬੰਦੇ ਉਹਦੇ ਪਿੱਛੇ ਬੈਠੇ ਗਏ ਜੀ। ਆਹ ਸਾਹਮਣੇ ਰਹਿਣਾ ਜੀ, ਆਹ ਸਾਹਮਣੇ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਰੋਲ ਨੂੰ? ਹੋਣ ਦੀ ਦਿਨ ਦਿਹਾੜੇ ਵੀ ਅੱਜ ਸਵੇਰੇ ਵੀ ਹੋਈ ਹੈ।
ਅੱਧੇ 40 ਤੋਂ 45 ਮਿੰਟ ਬਾਅਦ, ਕੰਪਲੇਂਟ ਤੋਂ ਬਾਅਦ ਅਗਰ ਆਊਗੀ ਤਾਂ ਹੱਥ ਕੀ ਲੱਗੂਗਾ? ਕੱਲ੍ਹ ਨੂੰ ਅਗਰ ਉਹਨਾਂ ਨੇ ਕਿਸੇ ਦਾ ਕਤਲ ਕਰਤਾ ਜਾਂ ਕੋਈ ਚਾਕੂ ਮਾਰਤਾ, ਕਿਸੇ ਨੇ ਮਾਰਤਾ, 40 45 ਮਿੰਟਾਂ ਬਾਅਦ ਆਊਗੀ ਪੁਲਿਸ, ਹੱਥ ਕੀ ਲੱਗੂਗਾ?
ਲੱਗਦਾ ਕੀ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਰੋਲ ਨੂੰ, ਕਿੰਨੀ ਦੇਰ ਬਾਅਦ ਆਈ ਹੈ?
ਬਹੁਤ ਢਿੱਲੀ ਹੈ ਜੀ, ਬਹੁਤ ਢਿੱਲਾ ਹੈ। ਪੀਸੀਆਰ ਹੋਣਾ ਚਾਹੀਦਾ, ਸਿਸਟਮ ਹੋਣਾ ਚਾਹੀਦਾ ਜੀ। ਜਦੋਂ ਕਾਲ ਆ ਗਈ, ਚਾਰੋਂ ਪਾਸੇ ਸਰਕੂਲੇਟ ਹੋ ਗਈ ਕਾਲ, ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ। ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ 2 ਜਾਂ 4 ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੰਦੇ ਆ। ਇਮੀਡੀਏਟਲੀ ਹੋਣਾ ਚਾਹੀਦਾ ਐਕਸ਼ਨ।
ਥਾਣਾ ਇਹਨੂੰ ਇੱਥੋਂ ਕਿੰਨੀ ਕੁ ਦੂਰ ਹੈਗੇ ਜੇ ਗੱਲ ਕੀਤੀ ਜਾਵੇ?
ਅਸਾਂ ਮੈਨੂੰ ਲੱਗਦਾ 7-800 ਮੀਟਰ ਹੋਊਗਾ ਉਹਦੇ ਆਸ-ਪਾਸ ਹੀ, ਉਹ ਕੈਂਟ ਨਾ ਲੱਗਦਾ ਆਪਾਂ ਨੂੰ।
ਕਿੰਨੇ ਘੰਟੇ ਬਾਅਦ ਆਈ ਹੈ ਜੇ ਗੱਲ?
40 45 ਮਿੰਟ ਬਾਅਦ ਆਈ ਹੈ।
45, ਅੱਧੇ ਘੰਟੇ ਬਾਅਦ।
40 45 ਮਿੰਟ ਬਾਅਦ ਆਈ, 8 ਵਜੇ 20 ਮਿੰਟ।
ਕੀ ਮੰਗ ਕੀ ਕਰਦੇ ਹੋ ਇਸ ਤਰ੍ਹਾਂ ਦੀ ਵਾਰਦਾਤ ਨੂੰ?
ਤਾਂ ਕੁਛ ਵੀ ਨਹੀਂ ਹੈ, ਬਟ ਇਹ ਐਕਸ਼ਨ ਇਮੀਡੀਏਟਲੀ ਹੋਣਾ ਚਾਹੀਦਾ ਕੁਛ।
ਮੈਂ ਇਸੇ ਮਹਿਫੂਜ਼ ਸਿੰਘ, ਥਾਣਾ ਕੈਂਟ ਬਠਿੰਡਾ ਤੋਂ। ਕਾਲ ਨੋਟ ਹੋਈ ਸੀ ਕਾਲਜ ਦੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਵੀ ਪੈਸੇ ਦੀ ਖੋਹ ਹੋਈ ਹੈ, ਜਿਹਦੇ ਅਸੀਂ ਮੌਕੇ ਤੇ ਆਏ ਹਾਂ, ਬਿਆਨ ਲੈ ਕੇ ਕਾਰਵਾਈ ਕਰਦੇ ਹਾਂ ਪਰਚਾ ਦਰਜ ਕਰਦੇ ਹਾਂ। ਉਹਦੇ ਵਿੱਚ ਦੋ ਕੁ ਵਿਅਕਤੀ ਦੇਖੇ, ਇੱਕ ਤਾਂ ਬਾਹਰ ਵੀ ਹੋ ਸਕਦਾ ਹੈ। ਇਹ 8:15 ਵਜੇ ਤੇ ਉਹਨਾਂ ਦੇ ਦੱਸਣ ਮੁਤਾਬਕ 60,000 ਰੁਪਇਆ ਦਾ ਕਹਿ ਰਿਹਾ ਜੀ, ਕੋਈ ਕਾਪਾ ਵਗੈਰਾ ਸੀ ਕੋਲ ਵਿੱਚ। ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਊਗਾ।
ਤੋਂ ਇਲਾਵਾ ਵੀ ਕੋਈ ਹਥਿਆਰ ਸੀਗਾ ਜੀ?
ਨਹੀਂ, ਹੋਰ ਕੋਈ ਚੀਜ਼ ਨਹੀਂ ਅਜੇ ਤੱਕ ਨਹੀਂ ਕੋਈ ਸਾਹਮਣੇ ਆਈ। ਤਫਤੀਸ਼ ਦੌਰਾਨ ਜੋ ਵੀ ਆਏਗਾ ਦੱਸਿਆ ਜਾਏਗਾ।
ਖਾਸ ਕੇ।
ਇਹਦੇ ਵਿੱਚ ਤਾਂ ਅੰਦਰ ਵੜਦੇ ਆਉਂਦੇ ਆ, ਬਾਹਰ ਈ ਰਿਕਸ਼ਾ ਦੱਸ ਰਹੇ ਆ ਵੀ ਈ ਰਿਕਸ਼ੇ ਤੇ ਆ। ਕੈਮਰੇ ਵਗੈਰਾ ਸਾਰੀ ਟ੍ਰੇਸ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਆਉਣਗੇ। ਪਰਚਾ ਦਰਜ ਕਰਾਂਗੇ ਜ਼ਰੂਰ, ਬਿਆਨ ਲਿਖ ਕੇ ਜ਼ਰੂਰ ਦਰਜ ਕਰਾਂਗੇ।
ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਇੱਕ ਨੌਜਵਾਨ ਦੀ ਅਮਰੀਕਾ ਦੇ ਵਿੱਚ ਹਾਦਸੇ ਦੇ ਦੌਰਾਨ ਮੌਤ ਦੀ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੇ ਜਾਣਕਾਰੀ ਦੇ ਮੁਤਾਬਕ ਸਾਹਿਲਪ੍ਰੀਤ ਸਿੰਘ ਬਾਜਵਾ, ਜੋ ਕਿ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ, ਕੁਝ ਸਮਾਂ ਪਹਿਲਾਂ ਘਰ-ਬਾਰ ਵੇਚ ਕੇ ਰੋਜ਼ੀ ਰੋਟੀ ਕਮਾਉਣ ਦੇ ਲਈ ਤੇ ਚੰਗੇ ਦਿਨਾਂ ਦੀ ਆਸ ਦੇ ਵਿੱਚ ਅਮਰੀਕਾ ਗਿਆ ਸੀ, ਪਰ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬੀਤੇ ਦਿਨ ਸਾਹਿਲਪ੍ਰੀਤ ਸਿੰਘ ਬਾਜਵਾ ਦੀ ਫਲੋਰੀਡਾ ਵਿਖੇ ਇੱਕ ਸਵਿਮਿੰਗ ਪੂਲ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ ਤੇ ਖਬਰ ਸੁਣਦਿਆਂ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਦੱਸਦੇ ਕਿ ਸਾਹਿਲਪ੍ਰੀਤ ਸਿੰਘ ਦੀ ਉਮਰ ਸਿਰਫ 21 ਸਾਲ ਸੀ। ਉੱਥੇ ਅਮਰੀਕਾ ਦੇ ਸ਼ਹਿਰ ਫਲੋਰੀਡਾ ਦੇ ਵਿੱਚ ਇੱਕ ਸਟੋਰ ਦੇ ਵਿੱਚ ਉਹ ਕੰਮ ਕਰਦਾ ਸੀ ਤੇ ਘਰ ਦਾ ਸਾਰਾ ਹੀ ਗੁਜ਼ਾਰਾ ਉਸੇ ਤੇ ਟਿਕਿਆ ਹੋਇਆ ਸੀ। ਪਰਿਵਾਰ ਨੇ ਭਾਰਤ ਸਰਕਾਰ ਤੇ ਐਮਪੀ ਸੰਤ ਸੀਚੇਵਾਲ ਤੋਂ ਮ੍ਰਿਤਕ ਦੇਹ ਘਰ ਲਿਆਉਣ ਦੀ ਅਪੀਲ ਕੀਤੀ ਹੈ। ਦੱਸਦੀ ਕਿ ਉਸ ਦੇ ਨਾਲ ਉਸ ਦੇ ਇੱਕ ਹੋਰ ਦੋਸਤ ਦੀ ਵੀ ਮੌਤ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ।
ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਭਾਈ ਨਾਮ ਮਨਜੋਤ ਸਿੰਘ ਹੈ ਜੀ। ਮੇਰਾ ਛੋਟਾ ਵੀਰ ਸੀ, ਮੇਰੇ ਤੋਂ 3 ਸਾਲ ਛੋਟਾ, ਅਮਰੀਕਾ ਗਿਆ ਸੀ ਜਿੱਦਾਂ, ਤੇ ਉੱਥੇ ਇੱਕ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ, ਜੋ ਸਾਡੇ ਸੁਣਨ ਚ ਆਇਆ, ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ ਸਵਿਮਿੰਗ ਪੂਲ ਦੇ ਵਿੱਚ ਕਿਤੇ ਗਏ ਆ ਨਹਾਉਣ। ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ, ਉਹ ਮੁੰਡਾ ਡੁੱਬਣ ਲੱਗ ਪਿਆ ਨਾ, ਜਿੱਦਾਂ ਗਾਂਹ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਏ। ਇਹ ਉਹਨੂੰ ਕਵਰ ਬਚਾਉਂਦਾ ਬਚਾਉਂਦਾ ਉਹਨੇ ਜੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਿਸਾਬ ਕਿਤਾਬ ਬਣਿਆ, ਉੱਥੇ ਫਿਰ ਦੋਵੇਂ ਜਾਣੇ ਸਾਨੂੰ ਪਤਾ ਲੱਗਾ ਕਿ ਡੁੱਬ ਗਏ। ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ। ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ 2017 ਦੇ ਵਿੱਚ, ਫਿਰ ਅਸੀਂ ਇਹਨੂੰ ਬਾਹਰ ਭੇਜਿਆ ਤੇ ਹੁਣ ਚਲੋ ਰੱਬ ਦੀ ਮਾਰ ਹੈ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਕਿੰਨੀ ਉਮਰ ਕਿੰਨੀ ਸੀ ਇਹਦੀ ਜੀ?
ਇਹਦੀ ਉਮਰ ਜੀ 21 ਸਾਲ ਹੈ ਜੀ।
ਕੀ ਨਾਮ ਸੀ ਲੜਕੇ ਦਾ ਤੁਸੀਂ ਦੱਸੋ?
ਸਾਹਿਲਪ੍ਰੀਤ ਸਿੰਘ ਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਜੀ।
ਉੱਥੇ ਕੀ ਕੰਮ ਕਰਦਾ, ਕਿੱਥੇ ਰਹਿੰਦਾ ਸੀ?
ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ, ਉੱਥੇ ਸਟੋਰ ਤੇ ਕੰਮ ਕਰਦਾ ਸੀ।
ਕੰਮ ਕੁਮ ਠੀਕ ਕਰ ਰਿਹਾ ਸੀ ਬਿਲਕੁਲ?
ਹਾਂਜੀ, ਵਧੀਆ ਚੱਲੀ ਜਾਂਦਾ ਇਹ ਕੰਮ, ਫੋਨ ਫਾਨ ਆਉਂਦਾ ਰਹਿੰਦਾ ਹੈ ਤੇ ਵਧੀਆ ਹੈ ਜੀ।
ਹੁਣ ਮੰਗ ਕਰਨੀ ਚਾਹੁੰਦੇ ਸੰਤ ਸੀਚੇਵਾਲ ਤੋਂ ਪਰਿਵਾਰ ਨੂੰ?
ਹਾਂਜੀ।
ਕੀ ਮੰਗ ਕਰਨੀ ਚਾਹੁੰਦੇ?
ਅਸੀਂ ਇਹੀ ਮੰਗ ਕਰਨੀ ਚਾਹੁੰਦੇ ਜੀ, ਜਾਂਦੀ ਵਾਰੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਤੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ, ਜੋ ਕਿ ਪਰਿਵਾਰ ਸਾਰਾ ਦਰਸ਼ਨ ਕਰ ਸਕੇ ਜੀ।
ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ ਉਹਦੇ ਨਾਲ?
ਆਖਰੀ ਵਾਰੀ ਜੀ ਮੇਰੀ ਪਰਸੋਂ ਹੋਈ ਉਹਦੇ ਨਾਲ ਰਾਤੀ, ਪਰਸੋਂ ਰਾਤੀ ਗੱਲਬਾਤ ਹੋਈ ਮੇਰੀ। ਬਾਕੀ ਉਹ ਬੜਾ ਮਿਲਣ ਵਰਤਣ ਵਾਲਾ ਸੀ, ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ। ਜਿੰਨੇ ਉਹਦੇ ਮਿੱਤਰ ਭਰਾ ਆਏ ਘਰ, ਸਾਰੇ ਕਹਿੰਦੇ ਸੀ ਕਿ ਸਾਹਿਲ ਦੀ ਸਾਡੇ ਨਾਲ ਪਰਸੋਂ ਹੀ ਗੱਲ ਹੋਈ, ਮਤਲਬ ਸਾਰਿਆਂ ਨਾਲ ਗੱਲ ਕੀਤੀ ਉਹਨੇ। ਬਸ ਅਸੀਂ ਤਾਂ ਇਹੀ ਕਹਿੰਦੇ ਜੀ, ਇਹੋ ਜਿਹਾ ਘਾਟਾ ਰੱਬ ਦੁਸ਼ਮਣ ਨੂੰ ਵੀ ਨਾ ਦੇਵੇ, ਇਹੋ ਜਿਹੇ ਘਾਟੇ ਕਦੇ ਪੂਰੇ ਨਹੀਂ ਹੁੰਦੇ ਜੀ। ਹੁਣ ਮੈਂ ਹੈਗਾ ਇਕੱਲਾ ਜੀ, ਬਸ ਇਹੀ ਮੰਗ ਕਰਦੇ ਹਾਂ ਜੀ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ ਕਿ ਅਸੀਂ ਆਪਣੇ ਵੀਰ ਦੀ ਮ੍ਰਿਤਕ ਦੇਹ ਇੱਥੇ ਲਿਆ ਸਕੀਏ, ਆਪਣੇ ਪਿੰਡ, ਆਪਣੇ ਘਰ ਉਹਦਾ ਫੇਰਾ ਪਵਾ ਸਕੀਏ। ਬਸ ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਜੀ।
ਨਾਮ ਹੈ ਤੁਹਾਡਾ ਤੇ ਕੀ ਘਟਨਾ ਹੋਈ ਹੈ?
ਮੈਂ ਸਰਪੰਚ ਮਸੀਤਾਂ ਪਿੰਡ ਦਾ ਅਤੇ ਬਾਕੀ ਸਹਿਲ ਸਿੰਘ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ, ਬਹੁਤ ਮਿਹਨਤੀ ਸੀਗਾ ਅਤੇ ਗਿਆ ਵਿਚਾਰਾ ਮਸਾਂ ਤਾਂ ਗਿਆ ਸੀਗਾ ਅਤੇ ਉੱਥੋਂ ਰੱਬ ਦਾ ਭਾਣਾ ਹੋਰ ਹੀ ਵਰਤ ਗਿਆ ਵਿਚਾਰੇ ਨਾਲ। ਪਿੰਡ ਦੇ ਵਿੱਚ ਬਹੁਤ ਮਿਲਣਸਾਰ ਸੀ, ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜ੍ਹਾ ਚਿਰ ਹੀ ਹਜੇ ਗਏ ਨੂੰ ਹੋਇਆ ਸੀ ਅਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ, ਭਾਵੇਂ ਆਪ ਕਿੱਡੀ ਤੰਗੀ 'ਚ ਸੀਗਾ, ਕਿਸੇ ਨੂੰ ਨਾ ਨਹੀਂ ਸੀ ਕਰਨ ਵਾਲਾ, ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ। ਮਾਂ ਪਿਓ ਦਾ ਵੀ ਆਗਿਆਕਾਰੀ ਸੀਗਾ, ਬੱਚਾ ਬਹੁਤ ਵਧੀਆ ਸੀਗਾ। ਆਹ ਪਤਾ ਨਹੀਂ ਰੱਬ ਜਾਣੇ ਕਿੱਦਾਂ ਉੱਥੇ ਕੀ ਭਾਣਾ ਵਰਤਿਆ ਅਤੇ ਕੀ ਨਹੀਂ। ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨੂੰ ਵੀ ਕਹਿੰਦੇ ਹਾਂ ਵੀ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਅਤੇ ਸਾਡਾ ਮੰਤਰਾਲਾ ਗ੍ਰਹਿ ਮੰਤਰਾਲਾ ਜਿਹੜਾ ਉਹ ਵੀ ਮਦਦ ਕਰੇ, ਪੰਜਾਬ ਸਰਕਾਰ ਵੀ ਕਰੇ ਅਤੇ ਸੈਂਟਰ ਗੌਰਮੈਂਟ ਵੀ ਕਰੇ ਅਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਅਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ, ਮਦਰ ਇਹਨਾਂ ਦੀ ਇਕੱਲੀ ਆ ਵਿਚਾਰੀ, ਅਤੇ ਉਹ ਮੂੰਹ ਦੇਖ ਲਵੇ ਬੱਚੇ ਦਾ, ਇਹੀ ਮੰਗ ਕਰਦੇ ਹਾਂ ਅਸੀਂ।
ਡੈਥ ਕਦੋਂ ਹੋਈ ਸੀ?
ਡੈਥ ਪਰਸੋਂ ਹੋਈ ਹੈ, ਰੱਖੜੀ ਵਾਲੇ ਦਿਨ।
ਇਹ ਵਿਆਹ ਸੀ ਕਿ ਕੁਆਰਾ ਸੀ ਜੀ?
ਨਹੀਂ, ਕੁਆਰਾ ਸੀਗਾ। ਅਜੇ ਤਾਂ ਮੇਰੇ ਖਿਆਲ ਅਮਰੀਕਾ ਪਹੁੰਚੇ ਨੂੰ 3-4 ਮਹੀਨੇ ਹੀ ਹੋਏ ਆ, 5 ਮਹੀਨੇ ਹੀ ਹੋਏ ਆ।
5 ਮਹੀਨੇ। 5 ਮਹੀਨੇ ਪਹਿਲਾਂ ਹੀ ਗਿਆ ਸੀ ਇੱਥੋਂ।
ਹਾਂ ਜੀ।
ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਭਰਾ ਹੀ ਭਰਾ ਦਾ ਦੁਸ਼ਮਣ ਬਣ ਬੈਠਿਆ। ਫਾਜ਼ਿਲਕਾ ਦੇ ਵਿੱਚ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਦਾ ਕਤਲ ਕਰ ਦਿੱਤਾ ਗਿਆ। ਇੱਥੇ ਛੋਟੇ ਭਰਾ ਨੇ ਵੱਡੇ ਭਰਾ ਨੂੰ ਮਾਰ ਮੁਕਾਇਆ। ਤਾਂ ਵਾਰਦਾਤ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਫੋਰੈਂਸਿਕ ਟੀਮ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰਿਵਾਰ ਨੇ ਜਿੱਥੇ ਮ੍ਰਿਤਕ ਦੇਹ ਦਾ ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ ਅੰਤਮ ਸੰਸਕਾਰ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੋਸ਼ੀ ਭਰਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸਦੀ ਕਿ ਵਾਰਦਾਤ ਫਾਜ਼ਿਲਕਾ ਦੀ ਭੈਰੋ ਬਸਤੀ ਦੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਭਰਾਵਾਂ ਦੇ ਵਿੱਚ ਲੜਾਈ ਹੁੰਦੀ ਹੈ ਤੇ ਛੋਟੇ ਭਰਾ ਦੇ ਵੱਲੋਂ ਵੱਡੇ ਤੇ ਵਾਰ ਕੀਤੇ ਗਏ ਨੇ ਤੇ ਉਸ ਨੂੰ ਮਾਰ ਮੁਕਾਇਆ ਗਿਆ। ਪਰਿਵਾਰ ਨੇ ਸ਼ੱਕ ਜ਼ਾਹਰ ਕੀਤਾ ਹੈ ਕਿ ਇਸ ਵਾਰਦਾਤ ਦੇ ਵਿੱਚ ਹੋਰ ਵੀ ਕਈ ਲੋਕ ਸ਼ਾਮਲ ਹੋ ਸਕਦੇ ਨੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਇੱਕ ਕੁੜੀ ਨੂੰ ਲੈ ਕੇ ਦੋਵਾਂ ਭਰਾਵਾਂ ਦੇ ਵਿੱਚ ਵਿਵਾਦ ਹੋਇਆ ਸੀ, ਜਿਸ ਦੇ ਚੱਲਦਿਆਂ ਕਿ ਇਹਨਾਂ ਦੋਵਾਂ ਨੇ ਸ਼ਰਾਬ ਪੀਤੀ ਹੋਈ ਸੀ, ਨਸ਼ੇ ਦੇ ਵਿੱਚ ਸਨ, ਜਿਸ ਦੇ ਚੱਲਦਿਆਂ ਕਿ ਝਗੜਾ ਹੁੰਦਾ ਹੈ ਤੇ ਇਸੇ ਦਰਮਿਆਨ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਧਰ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਪਣਾ।
ਰਾਧਾ।
ਅੱਛਾ, ਕੀ ਮਾਮਲਾ ਕੀ ਸੀਗਾ ਜੀ?
ਮਾਮਲਾ ਬਸ ਇਹਨਾਂ ਦਾ ਭਰਾ ਭਰਾ ਦਾ ਝਗੜਾ ਹੋਇਆ ਕਿਸੇ ਕੁੜੀ ਦੇ ਪਿੱਛੇ। ਉਹ ਕੁੜੀ ਵੱਡੇ ਭਰਾ ਨਾਲ ਵੀ ਗੱਲ ਕਰਦੀ ਸੀ, ਛੋਟੇ ਨੂੰ ਵੀ ਕਰਦੀ ਸੀ, ਛੋਟੇ ਨਾਲ ਵੀ ਗੱਲ ਕਰਦੀ ਸੀ। ਵੱਡੇ ਨੂੰ ਬਸ ਉਹਨੇ ਦਾਰੂ ਦੂਰੂ ਪੀਤੀ, ਉਹਨੂੰ ਸ਼ੱਕ ਸੀ ਬਈ ਇਹ ਗੱਲ ਕਰਦਾ ਉਹਦੇ ਨਾਲ, ਬਸ ਉਸ ਕਰਕੇ ਉਹ ਛੋਟੇ ਭਰਾ ਨੇ ਵੱਡੇ ਭਰਾ ਦੇ ਉੱਤੇ ਹੱਥ ਚੱਕਤਾ। ਉਹਦੇ 'ਚ ਲੱਗਦਾ ਸਾਨੂੰ ਹੋਰ ਵੀ ਸ਼ਾਮਿਲ ਹੈਗੇ ਨੇ ਮੁੰਡੇ, ਪਰ ਸਾਨੂੰ ਹਾਲੇ ਤੱਕ ਕੁਝ ਹੀ ਨਹੀਂ ਪਤਾ ਲੱਗਿਆ। ਅਸੀਂ ਸਵੇਰੇ 5 ਵਜੇ ਦੇ ਫਿਰਦੇ ਪਏ ਹਾਂ।
ਕਿਵੇਂ ਪਤਾ ਕਿਵੇਂ ਲੱਗਿਆ ਜੀ ਇਸ?
ਸਾਨੂੰ ਕੁੜੀ ਨੇ ਦੱਸਿਆ ਸੀ, ਗੁਰੂ ਸਾਹਿਬ ਅਸੀਂ ਰਹਿੰਦੇ ਹਾਂ ਨਾ, ਕੁੜੀ ਨੇ ਦੱਸਿਆ ਸੀ ਵੀ ਇਸ ਇਸ ਗੱਲ ਹੋ ਗਈ ਏ। ਫਿਰ ਅਸੀਂ ਇੱਥੇ ਰਾਤ ਨੂੰ 11 ਵਜੇ ਚੱਲੇ ਹਾਂ, 12 ਵਜੇ ਤੱਕ ਇੱਥੇ ਪਹੁੰਚ ਗਏ ਹਾਂ। ਸ਼ਾਮ ਨੂੰ ਅਸੀਂ ਉੱਥੇ ਗਏ ਨਹੀਂ ਆ। ਸਵੇਰੇ ਇਹਨਾਂ ਨੂੰ ਉਠਾਇਆ ਜੀਜੇ ਹੋਰਾਂ ਨੂੰ, ਇਹ ਉੱਠੇ ਨੇ। ਅਸੀਂ ਫਿਰ 5 ਵਜੇ ਥਾਣੇ ਗਏ ਹਾਂ, ਥਾਣੇ ਦਰਖਾਸਤ ਦਿੱਤੀ ਏ। ਦਰਖਾਸਤ ਦੇ ਕੇ ਅਸੀਂ 5 ਵਜੇ ਦੇ ਬਸ ਹਸਪਤਾਲ 'ਚ ਥਾਣੇ 'ਚ ਚੱਕਰ ਕੱਟੀ ਜਾਂਦੇ ਹਾਂ।
ਲੜਕੀ ਕੌਣ ਸੀਗੀ ਜਿਹਦੇ ਨਾਲ ਰਿਲੇਸ਼ਨ?
ਲੜਕੀ ਮਜਬੀਆਂ ਦੀ ਸੀ, ਉਹਦਾ ਨਾਮ ਕੋਮਲ ਹੈ ਕੁੜੀ ਦਾ। ਬਾਕੀ ਉਹ ਦੋਨੋਂ ਪਾਸੇ ਗੱਲ ਰੱਖਦੀ ਸੀ। ਛੋਟੇ ਭਰਾ ਦੇ ਹੱਥ ਤੋਂ ਬੜੇ ਭਰਾ ਦਾ ਕਤਲ ਕਰਾਤਾ ਉਹਨੇ ਕੁੜੀ ਨੇ।
ਅੱਜ ਰੱਖੜੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਕੀ ਕੀ ਕਿੱਦਾਂ ਦੇਖਦੇ ਹੋ ਕਿ ਇੱਕ ਭੈਣ ਦੇ ਜਿਹੜੇ ਰੱਖੜੀ ਸਜਾਣੀ ਸੀ ਅੱਜ ਉਹ?
ਰੱਖੜੀ ਦਾ ਤਿਉਹਾਰ ਸੀ, ਰੱਖੜੀ ਸਜਾਣੀ ਸੀ, ਬਸ ਖਪਨ ਸਜਾਵਾਂਗੇ। ਸਾਡੇ ਤੋਂ ਇਹ ਬਸ ਸਾਨੂੰ ਇਨਸਾਫ ਮਿਲੇ, ਮੁੰਡੇ ਦਾ ਕਾਤਿਲ ਫੜਿਆ ਜਾਵੇ, ਜਿਹੜੀ ਉਹ ਕੁੜੀ ਹੈ ਨਾ, ਉਹ ਕੁੜੀ ਨੂੰ ਵੀ ਸਜ਼ਾ ਮਿਲੇ। ਕਿਉਂ ਉਸ ਕੁੜੀ ਕਰਕੇ ਦੋਨੋਂ ਭਰਾ ਦੀ ਜ਼ਿੰਦਗੀ ਖਰਾਬ ਹੋ ਗਈ ਹੈ। ਇੱਕ ਜਾਨੂ ਚਲਾ ਗਿਆ, ਇੱਕ ਉਵੇਂ ਬਰਬਾਦ ਹੋ ਗਿਆ।
ਤੁਹਾਡਾ ਭਰਾ ਸੀ?
ਨਹੀਂ, ਮੇਰੇ ਭੈਣ ਦੇ ਮੁੰਡੇ ਸੀ।
ਛੋਟਾ ਹੈਗਾ। ਸਾਰੀ ਵਾਰਦਾਤ ਕਿਸ ਤਰ੍ਹਾਂ ਦੇਖਦੇ ਹੋ? ਮਨ ਦੇ ਉੱਤੇ ਬੜਾ ਵੱਡਾ ਬੋਝ ਪੈਂਦਾ।
ਮਨ 'ਚ ਤਾਂ ਬਸ ਜਿਹੜੇ ਸਾਡੇ ਦਿਲ ਤੇ ਬੀਤਦੀ ਪਈ ਨਾ, ਸਾਨੂੰ ਪਤਾ ਵੀ ਸਾਡਾ ਜਵਾਨ ਮੁੰਡਾ ਗਿਆ ਚਲਾ। ਕੋਈ ਮਾਸੀ ਹੋਵੇ, ਕੋਈ ਮਾਸੀ ਹੋਵੇ, ਕੋਈ ਮਾਂ ਹੋਵੇ, ਮਾਸੀਆਂ ਮਾਵਾਂ ਬਰੋਬਰ ਹੁੰਦੀ ਏ। ਜਵਾਨ ਮੁੰਡੇ ਦੀ ਲਾਸ਼ ਵੇਖ ਕੇ ਨੱਚੇ ਸਾਡੇ 'ਚ ਬਹੁਤ ਫੀਲ ਹੋਈ ਏ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕੋਮਲ ਹੈ।
ਅੱਛਾ, ਕੀ ਇਹ ਹੋਇਆ, ਕੀ ਐਕਸੀਡੈਂਟ ਕੀ ਹੋਇਆ?
ਇਹ ਐਕਸੀਡੈਂਟ ਬਾਈ ਚਾਂਸਲੀ ਹੋਇਆ because ਮੇਰਾ ਜਿਹੜਾ ਵੱਡਾ ਬ੍ਰਦਰ ਸੀਗਾ, ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਉਹਨੇ ਮੇਰੇ ਛੋਟੇ ਬ੍ਰਦਰ ਨਾਲ ਆਰਗੂਮੈਂਟ ਕਰਦਾ ਪਿਆ ਸੀ। ਇਹ ਇੱਕ ਗਲਤਫਹਿਮੀ ਦਾ ਹਿੱਸਾ ਹੀ ਹੈ, ਸਾਰਾ ਕੁਝ ਗਲਤਫਹਿਮੀ ਦਾ ਹੀ ਹਿੱਸਾ ਹੈ। ਬਾਈ ਚਾਂਸਲੀ ਹੋਇਆ ਸਾਰਾ ਕੁਝ। ਇਹ ਗੱਲ ਮਤਲਬ ਬਹੁਤ ਮਤਲਬ ਕੋਸ਼ਿਸ਼ ਕੀਤੀ ਉਹਨੇ ਵੀ ਹਾਂ ਵੀ ਨਾ ਹੋਵੇ, ਪਰ ਬਾਈ ਚਾਂਸਲੀ ਹੋਇਆ।
ਇਸ਼ੂ ਕ੍ਰੀਏਟ ਕਿਉਂ ਹੋਇਆ ਜੀ ਇਹ? ਕਿਸ ਵਾਸਤੇ?
ਇਸ਼ੂ ਕ੍ਰੀਏਟ ਉਹ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਪਿਆ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਾਈ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ ਤਾਂ।
ਇਹ ਕਹਿੰਦੇ ਕੋਈ ਸ਼ਰਾਬ ਵੀ ਨਸ਼ਾ ਬਣਿਆ ਦਾ ਕਾਰਨ?
ਹਾਂਜੀ, ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ, 3 ਦਿਨਾਂ ਤੋਂ ਸ਼ਰਾਬ ਪੀਂਦਾ ਪਿਆ ਸੀ, ਮੈਂਟਲੀ ਡਿਸਟਰਬ ਹੋਇਆ ਪਿਆ ਸੀ, ਹਾਰਟਲੀ ਬਰੋਕ ਹੋਇਆ ਪਿਆ ਸੀ। ਉਹਨੇ ਉਹਨੂੰ ਕੁੜੀ ਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ, ਕਾਲ ਕੀਤੀਆਂ ਵੀ ਹਾਂ ਵੀ ਤੂੰ ਮੇਰੇ ਨਾਲ ਗੱਲ ਕਰ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ, ਇਹ ਫਲਾਣਾ ਢਿਮਕਾਣਾ, ਬਟ ਉਹਨੇ ਨਹੀਂ ਆਇਆ। ਤੇ ਇਹਨਾਂ ਦੋਵਾਂ ਦੀ ਮਤਲਬ ਗੱਲਬਾਤ ਹੋਈ ਸੀ ਪਹਿਲਾਂ ਥੋੜ੍ਹੀ ਜਿਹੀ, ਦੋਵੇਂ ਬ੍ਰਦਰ ਸੀ, ਗੱਲਬਾਤ ਹੋਈ ਸੀ ਕਿ ਹਾਂ ਵੀ ਪਿਆਰ ਨਾਲ ਸਮਝਾਉਣ ਦੀ, ਤੇ ਇਹਨਾਂ ਨੇ ਪਿਆਰ ਨਾਲ ਗੱਲ ਕੀਤੀ ਵੀ, ਪਰ ਉਹ ਪਿਆਰ ਦੀ ਥੋੜ੍ਹੀ ਥੋੜ੍ਹੀ ਜ਼ਿਆਦਾ ਤਕਰਾਰ ਹੋ ਗਈ, ਉਹੀ ਇਹ ਧੱਕਾ ਮੁੱਕੀ ਹੋ ਗਈ ਤੇ ਬਾਈ ਐਕਸ ਗਈ।
ਕਿਹਾ ਜਾ ਰਿਹਾ ਕਿ ਜਦੋਂ ਕਤਲ ਕੀਤਾ ਗਿਆ, ਉਦੋਂ ਤੁਹਾਡੇ ਨਾਲ ਗੱਲ ਵੀ ਹੋਈ ਸੀ ਭਰਾ ਦੀ।
ਹਾਂਜੀ, ਮੇਰੇ ਨਾਲ ਗੱਲ ਹੋਈ ਸੀ, ਕਿਉਂਕਿ ਉਹ ਇੱਕਦਮ ਘਬਰਾ ਗਿਆ ਸੀ ਛੋਟਾ ਵਾਲਾ ਬ੍ਰਦਰ ਵੀ ਹਾਂ ਵੀ ਬ੍ਰਦਰ ਨੂੰ ਵੀ ਹੋਸ਼ ਨਹੀਂ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਮੇਰੇ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਲੱਗਿਆ ਇਹ ਮਜ਼ਾਕ ਕਰਦੇ ਪਏ ਨੇ। ਇਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀ ਤੇ ਅਸੀਂ ਉਸੀ ਇੰਸਟੈਂਟ ਦੇ ਵਿੱਚ ਉਸੀ ਬਾਈ ਚਾਂਸ ਵੀ ਅਸੀਂ ਆਏ ਹਾਂ, ਉਸੀ ਟਾਈਮ ਹੀ ਵੇਖਿਆ ਤੇ ਇਹ ਸੀਨ ਕ੍ਰੀਏਟ ਹੋਇਆ ਪਿਆ ਸੀ।
ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਰਹਿੰਦੀ ਤਾਂ ਇੱਥੇ ਹੀ ਹਾਂ ਫਾਜ਼ਿਲਕਾ 'ਚ, ਬਟ ਮੈਂ ਜੋਬ ਲੁਧਿਆਣੇ ਕਰਦੀ।
ਕਿੱਥੇ ਕਰਦੇ ਹੋ?
ਲੁਧਿਆਣੇ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਰੱਖੜੀ ਦੇ ਤਿਉਹਾਰ ਤੇ ਇਸ ਤਰ੍ਹਾਂ ਭਾਈ ਦੇ ਚਲਾ ਜਾਣਾ?
ਬਹੁਤ ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ, ਕੁਝ ਕਹਿ ਨਹੀਂ ਸਕਦੇ, ਪਰ ਹੁਣ ਇਹਦੇ ਲਈ ਮੇਰੇ ਕੋਲ ਕੁਛ ਵਰਡ ਨਹੀਂ ਹੈਗੇ। ਬਹੁਤ ਜ਼ਿਆਦਾ ਇਮੋਸ਼ਨਲ ਹੋਏ ਪਈ ਹਾਂ, ਬਹੁਤ ਜ਼ਿਆਦਾ, ਕਿਉਂਕਿ ਸੁਬਾਹ ਦੇ ਭੁਗਦੇ ਫਿਰਦੇ ਹਾਂ ਅਸੀਂ, ਹਾਲੇ ਤੱਕ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਨਹੀਂ ਆਈ। ਸੁਬਾਹ ਦੇ ਕਰਦੇ ਪਏ ਹਾਂ, ਸ਼ਾਮ ਹੋਣ ਨੂੰ ਆ ਗਈ, ਹਾਲੇ ਤੱਕ ਸਾਡੀ ਰਿਪੋਰਟ ਨਹੀਂ ਆਈ, ਅਸੀਂ ਅੰਤਿਮ ਸੰਸਕਾਰ ਤੱਕ ਨਹੀਂ ਕੀਤਾ। ਰਾਤ ਦੀ ਬੇਕਦਰੀ ਹੋਈ ਹੁੰਦੀ।
ਜਿਹੜਾ ਮਰਨ ਵਾਲਾ ਸੀਗਾ, ਉਹਦਾ ਕੀ ਨਾਮ ਸੀਗਾ?
ਉਹਦਾ ਨਾਮ ਸ਼ਿਵਮ ਸੀ।
ਤੇ ਜਿਹਨੇ ਮਾਰਿਆ ਉਹ ਕੌਣ ਸੀਗਾ?
ਅਜੇ ਸੀ।
ਅਜੇ ਛੋਟਾ ਕਿਹੜਾ ਸੀਗਾ?
ਅਜੇ ਛੋਟਾ ਸੀ, ਸ਼ਿਵਮ ਵੱਡਾ ਸੀ।
ਛੋਟੇ ਨੇ ਮਤਲਬ ਕਿ ਵੱਡੇ ਨੂੰ ਮਾਰਿਆ?
ਹਾਂਜੀ।
ਕਾਰਨ ਲੜਕੀ ਬਣੀ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਜਾਂ ਕਿਸ ਤਰ੍ਹਾਂ ਦੇਖਦੇ ਹੋ?
ਬਸ ਜੋ ਹੋਇਆ ਸੀ ਬਾਈ ਚਾਂਸਲੀ, ਹੁਣ ਦੋਵੇਂ ਬ੍ਰਦਰ ਸੀਗੇ, ਇਨਸਾਫ ਤਾਂ ਹੋਵੇਗਾ ਹੀ। ਹੁਣ ਇਹ ਤਾਂ ਹੈ ਨਹੀਂ ਐਵੇਂ ਹੀ ਹੋ ਜਾਵੇ, ਪਰ ਕੋਈ ਗੱਲ ਨਹੀਂ, ਵੇਖਦੇ ਹਾਂ ਕੀ ਬਣਦਾ।
ਕਿੰਨੇ ਭਰਾ, ਭੈਣ ਭਰਾ ਜੀ?
ਅਸੀਂ ਤਿੰਨ ਭੈਣ ਭਰਾ ਹੈਗੇ ਹਾਂ।
ਦੋ ਭਰਾ ਸੀ ਤੇ
ਹਾਂਜੀ, ਤਿੰਨ ਬ੍ਰਦਰ ਹੈਗੇ ਨੇ, ਇੱਕ ਮੈਂ। ਓਕੇ, thank.
ਕੀ ਨਾਂ ਜੀ ਆਪਣਾ?
ਕਿਵੇਂ?
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਕੋਮਲ ਹੈ।
ਸਰ, ਤੁਸੀਂ ਕਿਹੜੀ ਜਗ੍ਹਾ ਆਏ ਹੋ, ਕੀ ਕਾਰਨ ਹੋਇਆ ਸੀ, ਕੋਈ ਜਾਣਕਾਰੀ ਦਿਓ ਇਸ ਬਾਰੇ।
ਇਹ ਅਸੀਂ ਇਸ ਟਾਈਮ ਕਰ ਰਹੇ ਹਾਂ ਪੈਰੋ ਬਸਤੀ। ਇੱਥੇ ਇੱਕ ਦੋ ਭਰਾਵਾਂ 'ਚ ਆਪਸੀ ਤਕਰਾਰ ਹੋਇਆ ਸੀਗਾ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ। ਮੌਕੇ ਦੇ ਤੁਸੀਂ ਦੇਖ ਲਿਆ ਹੈਗਾ, ਫੋਰੈਂਸਿਕ ਟੀਮ ਆਈ ਸੀਗੀ, ਮੌਕਾ ਦੇਖਿਆ ਗਿਆ, ਅੱਗੇ ਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਿਆ ਵੀ ਕਿੰਨੇ ਮਾਰਿਆ, ਕੌਣ ਸੀ ਮਰਨ ਵਾਲਾ, ਕੋਈ ਨਾਂ ਸੀ ਉਹਦਾ ਪਤਾ ਕੁਛ?
ਆਪਸੀ ਦੋਵਾਂ ਭਰਾਵਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹਦੇ ਵਿੱਚ ਇੱਕ ਬੰਦੇ ਦੀ ਡੈਥ।
ਪਤਾ ਲੱਗਾ ਡੈਥ ਜਿਹਦਾ ਨਾਂ ਕੀ ਹੈ?
ਹਾਂ, ਉਹਨਾਂ ਨਾਲ ਸ਼ਿਵ ਹੈਗਾ ਸੀ।
ਤੇ ਜਿੰਦੇ ਸ਼ੱਕ ਹੈ ਜਾਂ ਜਿੰਦੇ ਤੇ?
ਉਹ ਉਹਨਾਂ ਸਕਾ ਭਰਾ ਹੀ ਹੈਗਾ ਅਜੇ। ਦਾਰੂ ਪੀਤੀ ਸੀਗੀ, ਆਪਸ ਤੂੰ ਤੂੰ ਮੈਂ ਉਹਦੇ ਨਾਲ।
ਸਰ, ਕਿੰਨੇ ਕੁ ਵਜੇ ਦੀ ਰਾਤ ਦੀ ਗੱਲ ਹੈ?
ਵੈਸੇ ਤਾਂ ਵਾਰਦਾਤ ਰਾਤ ਦੀ ਹੈਗੀ, ਜਿਹੜਾ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈਗੀ, ਮੌਕੇ ਤੇ।
ਡੈਡ ਬੋਡੀ ਦਿਖਾ ਦੀ ਸਰ?
ਹਾਂ, ਡੈੱਡ ਬੋਡੀ ਮੋਰਚਰੀ ਤੇ।